ਮੈਂ ਆਪਣੇ ਵੱਲੋਂ ਸਾਰੀਆਂ ਸੰਗਤਾਂ ਨੂੰ ਪਿਆਰ ਤੇ ਸਤਿਕਾਰ ਸਹਿਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਤੇ ਦਿਨੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਬਾਦਲ ਪਰਿਵਾਰ ਵੱਲੋਂ ਇੱਕ ਡਰਾਮਾ ਖੇਡਿਆ ਗਿਆ। ਉਹ ਡਰਾਮਾ ਸੁਖਬੀਰ ਸਿੰਘ ਬਾਦਲ ਨੂੰ ਉਹਨਾਂ ਦੇ ਵੱਲੋਂ ਬਣਾਏ ਜਥੇਦਾਰ ਨੂੰ ਮਾਫੀ ਦੇ ਸਬੰਧ ਵਿੱਚ ਆ। ਮੈਂ ਆਪਣੇ ਵੱਲੋਂ ਬੇਨਤੀ ਕਰਦਾ ਹਾਂ, ਗੁਰਮੁਖੋ ਮਾਫੀ ਦੀ ਕੋਈ ਹੱਦ ਹੁੰਦੀ ਆ। ਸੰਨ ਅਠੱਤਰ ਦੀ ਵਿਸਾਖੀ ਤੋਂ ਲੈ ਕਰਕੇ ਅੱਜ ਦੇ ਦਿਨ ਤੱਕ ਬਾਦਲ ਪਰਿਵਾਰ ਨੇ ਬੇਅੰਤ ਪਾਪ ਕੀਤੇ ਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਦੀ ਰਾਜ ਸੱਤਾ ਦੇ ਦੌਰਾਨ ਬੁਰਜ ਜਵਾਹਰ ਸਿੰਘ ਵਾਲੇ ਤੋਂ ਚੋਰੀ ਹੋਏ। ਅਨੇਕਾਂ ਥਾਵਾਂ ਤੇ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਪਾਵਨ ਸਰੂਪ ਪੋਥੀਆਂ ਗੁਟਕੇ ਸਾਹਿਬ ਦੀ ਨਿਰਾਦਰੀ ਕੀਤੀ ਗਈ ਆ। ਇਹ ਨਿਰਾਦਰੀ ਮਾਫੀ ਦੇ ਹੱਕਦਾਰ ਨਹੀਂ। ਜਿਨ੍ਹਾਂ ਨੇ ਬਾਦਲ ਰਾਜ ਦੇ ਵਿੱਚ ਰਹਿ ਕਰਕੇ ਸੱਤਾ ਦਾ ਆਨੰਦ ਮਾਣਿਆ, ਉਹਨਾਂ ਕਿਸੇ ਵੀ ਅਧਿਕਾਰੀ ਨੂੰ, ਭਾਵੇਂ ਉਹ ਮੰਤਰੀ ਸੀ, ਭਾਵੇਂ ਇਹਨਾਂ ਦਾ ਕੋਈ ਖੈਰ ਖਵਾਹ, ਉਹਨਾਂ ਨੂੰ ਕਿਸੇ ਵੀ ਕੀਮਤ ਤੇ ਮਾਫੀ ਨਹੀਂ ਦਿੱਤੀ ਜਾਣੀ ਚਾਹੀਦੀ। ਜੇ ਮਾਫੀ ਦੀ ਆਪਾਂ ਮਿਸਾਲ ਦੁਬਾਰਾ ਦੁਹਰਾਉਣਾ ਚਾਹੁੰਦੇ ਹਾਂ, ਇਹ ਮਾਫੀ ਆਪਣੇ ਦੌਰਾਨ ਪੰਜਵੇਂ ਪਾਤਸ਼ਾਹ ਨੂੰ ਸ਼ਹੀਦੀ ਕਰਨ ਵਾਲੇ ਚੰਦੂ ਪਾਪੀ ਨੇ ਵੀ ਮੰਗੀ ਹੋਣੀ ਆ। ਛੋਟੇ ਸਾਹਿਬਜ਼ਾਦਿਆਂ ਨੂੰ ਫੜਾਉਣ ਅਤੇ ਸ਼ਹੀਦ ਕਰਾਉਣ ਵਾਲੇ ਗੰਗੂ ਪਾਪੀ ਨੇ ਵੀ ਮਾਫੀ ਮੰਗੀ ਹੋਣੀ ਆ। ਗੁਰਮੁਖੋ, ਇਹ ਮਾਫੀ ਦੀ ਕੁਝ ਹੱਦ ਹੁੰਦੀ ਆ। ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਬੇਅਦਬੀ ਕਰਦਾ, ਕਰਵਾਉਂਦਾ ਜਾਂ ਕਰਨ ਵਾਲਿਆਂ ਦੀ ਹਮਾਇਤ ਕਰਦਾ, ਉਹਨੂੰ ਕਦੇ ਵਾਸਤੇ ਮਾਫੀ ਨਾ ਤਾਂ ਪਹਿਲਾਂ ਹੀ ਦਿੱਤੀ ਗਈ ਆ, ਨਾ ਹੁਣ ਦਿੱਤੀ ਜਾਵੇ। ਜੇ ਕਿਸੇ ਪ੍ਰੇਮੀ ਨੇ ਨਸ਼ਾ ਸੱਤਾ ਦੇ ਨਸ਼ੇ ਵਿੱਚ ਆ ਕਰਕੇ ਇਹਨਾਂ ਨੂੰ ਮਾਫੀ ਦੇਣ ਦਾ ਹੀਆ ਕੀਤਾ, ਸਿੱਖ ਪੰਥ, ਸਿੱਖ ਕੌਮ ਉਹਦਾ ਡਟ ਕੇ ਵਿਰੋਧ ਕਰੇਗੀ। ਮੈਂ ਆਪਣੇ ਵੱਲੋਂ ਸਮੂਹ ਧਾਰਮਿਕ, ਰਾਜਨੀਤਿਕ ਤੇ ਸਮਾਜਿਕ ਜਥੇਬੰਦੀਆਂ ਨੂੰ ਬੇਨਤੀ ਕਰਦਾ, ਪਿਤਾ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਸ਼ਹੀਦੀ ਤੋਂ ਬਾਅਦ ਉਹਨਾਂ ਦੇ ਸਾਹਿਬਜ਼ਾਦੇ ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਮੀਰੀ ਤੇ ਪੀਰੀ ਦਾ ਸਿਧਾਂਤ ਬਖਸ਼ਿਆ, ਸ੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ, ਉਹ ਸਾਡੀ ਪ੍ਰਭੂ ਸੱਤਾ ਦਾ ਪ੍ਰਤੀਕ ਹੈ। ਇਸੇ ਤਰ੍ਹਾਂ ਸਾਡੇ ਵੱਡ ਵਡੇਰਿਆਂ ਪੁਰਖਿਆਂ ਨੇ ਕੁਰਬਾਨੀਆਂ ਦੇ ਕਰਕੇ ਸਿੱਖ ਕੌਮ ਵਾਸਤੇ, ਸਿੱਖ ਕੌਮ ਦੀ ਅਗਵਾਈ ਕਰਨ ਵਾਸਤੇ ਇੱਕ ਰਾਜਨੀਤਿਕ, ਇੱਕ ਧਾਰਮਿਕ ਜਥੇਬੰਦੀ ਖੜੀ ਕੀਤੀ। ਇਹਨਾਂ ਦੇ ਉੱਪਰ, ਸਾਰਿਆਂ ਦੇ ਉੱਪਰ ਬਾਦਲ ਪਰਿਵਾਰ ਦਾ ਕਬਜ਼ਾ, ਸ੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਬਾਦਲ ਪਰਿਵਾਰ ਦਾ ਕਬਜ਼ਾ, ਸ਼੍ਰੋਮਣੀ ਅਕਾਲੀ ਦਲ ਦੇ ਉੱਪਰ ਬਾਦਲ ਪਰਿਵਾਰ ਦਾ ਕਬਜ਼ਾ, ਇਸੇ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਪਰ ਵੀ ਬਾਦਲ ਪਰਿਵਾਰ ਦਾ ਕਬਜ਼ਾ। ਮੈਂ ਆਪਣੇ ਵੱਲੋਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ, ਆਪਣੇ ਧਰਮ, ਆਪਣੇ ਧੜੇ ਨਾਲੋਂ ਧਰਮ ਨੂੰ ਪਹਿਲ ਦੇ ਆਧਾਰ ਤੇ ਆ ਕਰਕੇ ਆਓ ਆਪਾਂ ਰਲ ਮਿਲ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਆਜ਼ਾਦ ਕਰਾਈਏ, ਸ਼੍ਰੋਮਣੀ ਅਕਾਲੀ ਦਲ ਨੂੰ ਆਜ਼ਾਦ ਕਰਾਈਏ, ਇਸੇ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਕਰਾਈਏ। ਜੇ ਆਪਾਂ ਧਰਮ ਦੇ ਨਾਲੋਂ ਧੜੇ ਨੂੰ ਜ਼ਿਆਦਾ ਪਹਿਲ ਦੇ ਆਧਾਰ ਤੇ ਲਿਆ, ਗੁਰਮੁਖੋ ਆਉਣ ਵਾਲੇ ਸਮੇਂ ਵਿੱਚ ਸਾਡੀਆਂ ਪੀੜ੍ਹੀਆਂ ਸਾਡੇ ਉੱਪਰ ਕਿੰਤੂ ਤੇ ਤਰ੍ਹਾਂ ਤਰ੍ਹਾਂ ਦੇ ਸਵਾਲ ਕਰਨਗੀਆਂ। ਆਓ ਆਪਾਂ ਧੜੇ ਨਾਲੋਂ ਧਰਮ ਨੂੰ ਪਹਿਲ ਦੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਆਜ਼ਾਦ ਕਰਾਈਏ, ਸ਼੍ਰੋਮਣੀ ਅਕਾਲੀ ਦਲ ਨੂੰ ਆਜ਼ਾਦ ਕਰਾਈਏ, ਇਸੇ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਕਰਾਈਏ। ਦੁਬਾਰਾ ਫੇਰ ਮੈਂ ਆਪਣੇ ਵੱਲੋਂ ਬੇਨਤੀ ਕਰਦਾ ਕਿ ਬਾਦਲ ਪਰਿਵਾਰ ਉਹਨਾਂ ਦੀ ਰਾਜ ਸੱਤਾ ਵਿੱਚ ਰਾਜ ਸੱਤਾ ਦਾ ਆਨੰਦ ਮਾਣਨ ਵਾਲੇ ਕਿਸੇ ਵੀ ਅਹੁਦੇਦਾਰ ਨੂੰ ਮੁਆਫੀ ਨਾ ਦਿੱਤੀ ਜਾਵੇ। ਜੇਕਰ ਮਾਫੀ ਦਿੱਤੀ, ਜੇ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਆ, ਉਹਦਾ ਜ਼ਿੰਮੇਵਾਰ ਮੁਆਫੀ ਦੇਣ ਵਾਲਾ ਹੋਵੇਗਾ। ਇਹ ਬੇਨਤੀ ਮੇਰੀ ਸਾਰੀਆਂ ਸੰਗਤਾਂ ਨੇ ਪ੍ਰਵਾਨ ਕਰਨੀ। ਸਾਡਾ ਜਾਤੀ ਤੌਰ ਤੇ ਕਿਸੇ ਦੇ ਨਾਲ ਕੋਈ ਵੈਰ ਵਿਰੋਧ ਨਹੀਂ, ਪਰ ਜਿਹੜੀ ਸਿਧਾਂਤਕ ਗੱਲ ਆ ਉਹਦੇ ਨਾਲ ਅਸੀਂ ਕਿਸੇ ਦਾ ਲਿਹਾਜ਼ ਨਹੀਂ ਕਰਾਂਗੇ। ਗੁਰਮੁਖੋ ਸਿਧਾਂਤਾਂ ਦੇ ਨਾਲ ਸਮਝੌਤੇ ਨਹੀਂ ਹੁੰਦੇ, ਸਮਝੌਤੇ ਹੁੰਦੇ ਕੇਵਲ ਮਾੜੀਆਂ ਮੋਟੀਆਂ ਗਲਤੀਆਂ ਦੀ ਮਾਫੀ ਹੁੰਦੀ ਆ, ਪਰ ਜਿਹੜੇ ਬੱਜਰ ਪਾਪ ਹੁੰਦੇ ਆ ਉਹ ਕਦੇ ਵਾਸਤੇ ਮਾਫ ਨਹੀਂ ਕੀਤੇ ਜਾਂਦੇ। ਇਸ ਕਰਕੇ ਇਹਨਾਂ ਨੇ ਰਾਜ ਸੱਤਾ ਦੇ ਨਸ਼ੇ ਵਿੱਚ ਆ ਕਰਕੇ ਬੱਜਰ ਪਾਪ ਕੀਤੇ ਆ, ਇਹਨਾਂ ਨੂੰ ਕਦੇ ਵਾਸਤੇ ਸਿੱਖ ਕੌਮ ਤਖਤਾਂ ਦੇ ਉੱਪਰ ਕਦੇ ਵਾਸਤੇ ਮਾਫੀ ਨਾ ਦਿੱਤੀ ਆ ਤੇ ਨਾ ਦੇ ਦੇਣ ਦੇਵੇਗੀ।
ਭਾਈ ਸਾਹਿਬ, ਸਿਰਫ ਇੱਕ ਪਰਿਵਾਰ ਵਾਸਤੇ ਹੀ ਹੈ ਕਿ ਪੂਰੀ ਸ਼੍ਰੋਮਣੀ ਅਕਾਲੀ ਦਲ ਵਾਸਤੇ?
ਨਹੀਂ, ਜਿਨ੍ਹਾਂ ਨੇ ਮੈਂ ਬੇਨਤੀ ਕੀਤੀ ਆ, ਬਾਦਲ ਸਰਕਾਰ ਦੇ ਸਮੇਂ ਵਿੱਚ ਰਾਜ ਸੱਤਾ ਦਾ ਆਨੰਦ ਮਾਣਿਆ, ਭਾਵੇਂ ਉਹ ਚੰਦੂ ਮਾਜਰਾ ਤੇ ਭਾਵੇਂ ਬੀਬੀ ਜਗੀਰ ਕੌਰ ਆ ਤੇ ਭਾਵੇਂ ਹੋਰ ਕੋਈ ਆ, ਜਿਨ੍ਹਾਂ ਜਿਨ੍ਹਾਂ ਨੇ ਉਸ ਟਾਈਮ ਤੇ ਆਪਣੇ ਮੂੰਹ ਨੂੰ ਤਾਲਾ ਮਾਰ ਕੇ ਰੱਖਿਆ, ਜੇਕਰ ਇਹਨਾਂ ਦੇ ਅੰਦਰ ਗੁਰੂ ਦਾ ਪਿਆਰ ਸਤਿਕਾਰ ਸੀ, ਪੰਥ ਨਾਲ ਪਿਆਰ ਤੇ ਸਤਿਕਾਰ ਸੀ, ਉਦੋਂ ਕਿਉਂ ਨਹੀਂ ਬੋਲੇ? ਹੁਣ ਬਾਦਲ ਪਰਿਵਾਰ ਦਾ ਜਿਹੜਾ ਮਿਆਰ ਆ ਉਹ ਬਹੁਤ ਜ਼ਿਆਦਾ ਨੀਵਾਂ ਜਾ ਚੁੱਕਾ। ਆਪਣੀ ਸਾਖ ਨੂੰ ਬਹਾਲ ਕਰਨ ਵਾਸਤੇ ਇਹ ਡੌਂਡੀ ਪਿੱਟਦੇ ਆ, ਡਰਾਮਾ ਕਰਦੇ ਆ। ਸਿੱਖ ਕੌਮ ਕਦੇ ਵਾਸਤੇ ਇਹਨਾਂ ਦੇ ਡਰਾਮੇ ਕੀਤੇ ਹੋਏ ਦਾ ਸ਼ਿਕਾਰ ਕਦੇ ਵਾਸਤੇ ਨਹੀਂ ਹੋਵੇਗੀ।
ਪੰਦਰਾਂ ਦਿਨਾਂ ਦੇ ਅੰਦਰ ਅੰਦਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਵਾਸਤੇ ਸਪਸ਼ਟੀਕਰਨ ਲਿਖਤੀ ਰੂਪ ਦੇਣ ਲਈ ਕਿਹਾ ਸੁਖਬੀਰ ਬਾਦਲ ਨੂੰ।
ਅਸੀਂ ਉਹਦਾ ਸਖਤ ਵਿਰੋਧ ਕਰਦੇ। ਮੈਂ ਵਾਰ-ਵਾਰ ਇਹੀ ਬੇਨਤੀ ਕਰਦਾ ਕਿ ਜਿਹੜੇ ਬੱਜਰ ਪਾਪ ਹੁੰਦੇ ਆ ਉਹਨਾਂ ਦੀ ਕਦੇ ਵਾਸਤੇ ਮਾਫੀ ਨਹੀਂ ਦਿੱਤੀ ਜਾਂਦੀ। ਇਸ ਕਰਕੇ ਕੋਈ ਵੀ ਮਾਫੀ ਲੈਣ ਤੇ ਮਾਫੀ ਦੇਣ ਦਾ ਸਵਾਲ ਪੈਦਾ ਨਾ ਕਰੇ। ਜੇਕਰ ਮਾਫੀ ਲੈਣ ਤੇ ਮਾਫੀ ਦੇਣ ਦਾ ਕੋਈ ਸਵਾਲ ਪੈਦਾ ਹੋਇਆ, ਇਹਦਾ ਜਿਹੜਾ ਖਮਿਆਜਾ ਜਾਂ ਨਫਾ ਨੁਕਸਾਨ ਹੈ ਉਹਦਾ ਜ਼ਿੰਮੇਵਾਰ ਖੁਦ ਉਹ ਆਪ ਹੋਵੇਗਾ। ਇਸ ਕਰਕੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਸਾਡਾ ਕਿਸੇ ਨਾਲ ਵੈਰ ਵਿਰੋਧ ਨਹੀਂ, ਪਰ ਬੱਜਰ ਪਾਪ ਵਾਲੇ ਨੂੰ ਕਦੇ ਵਾਸਤੇ ਮਾਫੀ ਨਹੀਂ ਦਿੱਤੀ ਜਾਂਦੀ।
ਭਾਈ ਸਾਹਿਬ, ਜਿਹੜਾ ਤੁਸੀਂ ਨਾਅਰਾ ਦੇ ਰਹੇ ਹੋ ਵੀ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋਈਏ, ਇਸ ਇਕੱਠ ਦੀ ਅਗਵਾਈ ਕੋਈ ਸੰਪਰਦਾ ਕਰੇਗੀ, ਕੋਈ ਪਾਰਟੀ ਜਾਂ ਜਥੇਬੰਦੀ ਕਰੇਗੀ?
ਵੇਖੋ, ਕੋਈ ਵੀ ਇਹ ਖੁੱਲਾ ਮੈਦਾਨ ਹੈ, ਆ ਕਰਕੇ ਮੈਦਾਨ ਵਿੱਚ ਸੇਵਾ ਕਰ ਸਕਦਾ। ਪੰਥ ਜਿਹੜਾ ਉਹ ਵਿਸ਼ਾਲ ਹੈ। ਕੋਈ ਵੀ ਜਿਹੜਾ ਪੰਥ ਦੀ ਅਗਵਾਈ ਕਰਦਾ, ਚੰਗੇ ਕੰਮ ਕਰਦਾ, ਆਪਣੇ ਆਪ ਆਪ ਮੁਹਾਰੇ ਸਿੱਖ ਕੌਮ ਉਹਦੇ ਮਗਰ ਉਹਦੀ ਅਗਵਾਈ ਜਿਹੜੀ ਉਹ ਕਬੂਲ ਕਰਦੀ ਹੈ, ਕਿਸੇ ਨੂੰ ਕਹਿਣ ਦੀ ਜ਼ਰੂਰਤ ਨਹੀਂ।
ਭਾਈ ਸਾਹਿਬ, ਜੇ ਅਗਰ ਮਾਫੀ ਦਿੱਤੀ ਜਾਂਦੀ ਹੈ ਜਾਂ ਕੁਛ ਇਹੋ ਜਿਹਾ ਕੋਈ ਫੈਸਲਾ ਲਿਆ ਜਾਂਦਾ, ਤਾਂ ਫਿਰ ਤੁਹਾਡਾ